ਕਾਕਾ ਇੰਦਰਜੀਤ ਸਿੰਘ ਜੀ ਦੀ ਸ਼ਾਦੀ ਨੂੰ ਮੁੱਖ ਰੱਖਦੇ ਹੋਏ ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਮੁਬਾਰਕ ਚਰਨ ਸੇਵਕਾਂ ਨੇ ਗ੍ਰਹਿ ਵਿਖੇ ਪਵਾਏ ਹਨ ਸੱਚੇ ਪਾਤਸ਼ਾਹ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਿਆਹ ਦੀ ਖੁਸ਼ੀ ਦੇ ਵਿੱਚ ਗੁਰੂ ਸਾਹਿਬ ਦੇ ਚਰਨ ਪਵਾਵਾਂਗੇ ਅੱਜ ਆਪਾਂ।
ਇਹ ਤਾਂ ਪਖੰਡ ਵਾਲੇ ਕਰ ਦਿੰਦੇ।
ਬਾਹਲੇ ਪਖੰਡਾ ਹੈਪੀ ਦੇ ਬਾਹਲੇ ਕਰਦੀ ਹੈ। ਵਾਹ ਜੀ ਵਾਹ ਵਾਹ ਬਾਈ, ਪ੍ਰਸਾਦ ਬਣਾ ਰਹੇ ਨੇ।
ਮਹਾ ਧੀਆਂ ਦੇ ਵਿਆਹ ਨੂੰ ਤਾਂ ਨਹੀਂ ਨੱਚਿਆ ਜਾਂਦਾ ਹੁੰਦਾ, ਪੁੱਤ ਦੇ ਵਿਆਹ ਤੇ ਤਾਂ ਮੈਂ ਖੁਸ਼ੀ ਹੁੰਦੀ ਹੈ, ਭਾਵੇਂ ਬੰਦਾ ਮਰਿਆ ਪਿਆ ਹੋਵੇ ਤਾਂ ਵੀ ਉੱਠ ਕੇ ਖੜਾ ਹੋ।
ਆਏ ਹਾਏ ਹਾਏ।
ਹਾਂਜੀ।
ਕੀ ਕੀ ਲੈ ਕੇ ਆਉਣਾ? ਸੈਂਟ, ਰਮਾਲਾ ਸਾਹਿਬ, ਹੋਰ?
ਬੋਲੋ ਜੀ। ਇੱਕ ਮੀਟਰ ਮਾਮਲਾ ਹੈ। ਤਿੰਨ ਤੋਲ ਗਏ।
ਵੱਡੇ ਵੱਡੇ ਕਿ ਛੋਟੇ?
ਤੇ ਛੋਟੇ ਲੈਣੇ ਆ ਵੱਡੇ?
ਓ ਹੈ, ਉਹ ਕਰਦੇ ਆ ਬੈੱਡ ਵੀ ਆ ਲਾ ਲਾ ਰੰਗ ਰੁੰਗ ਜਿਹਾ।
ਕੀ ਗੱਲ, ਪੱਤੀਆਂ ਆਈਆਂ,
ਹੂੰ
ਪੱਤੀਆਂ ਆਈਆਂ ਨਾ ਵਾਲੀ ਹੁੰਦੀ ਆ।
ਇੱਕ ਪਈ ਨਹੀਂ ਕੋਈ ਦੇਖ ਕੇ ਪੱਤੀ ਨਹੀਂ ਪਿਆ। ਮੌਸਮ ਹੀ ਬੜਾ ਸਿਰਾ ਹੋਇਆ ਪਿਆ ਅੱਜ ਤਾਂ, ਮੌਸਮ ਹੀ ਸਿਰਾ ਹੋਇਆ ਪਿਆ ਪਾਠ ਰਖਾਉਣਾ ਕਰਕੇ।
ਹੂੰ? ਵਧੀਆ ਸਗਾ ਵਧੀਆ।
ਹੋਰ ਹੋਏ ਦਿਆਲ ਬਾਬੇ, ਹੋਏ ਦਿਆਲ।
ਹੂੰ। ਗੋਲਾ ਵਿਆਹ, ਹਾਂ, ਬਾਬੇ ਨੂੰ ਪਤਾ।
ਹੂੰ ਵਾਹ ਜੀ ਵਾਹ ਵਾਹ ਬਾਈ, ਪ੍ਰਸਾਦ ਬਣਾ ਰਹੇ ਨੇ। ਬੁੱਲ ਬੁੱਲ ਜਾਣਾ ਬਸ ਪਤਲਾ ਹੀ ਰੱਖੀ ਥੋੜਾ ਜਿਹਾ, ਮੈਂ ਕਹਿੰਦਾ ਬਸ ਉਹਦਾ ਪਾ ਲੈਂਦੀ ਸੌਗੀ ਸੂਗੀ ਪਾਈ ਦੀ ਨਹੀਂ ਹੁੰਦੀ।
ਇਹ ਥੋੜਾ ਪਾਈ ਜਾਂਦੀ ਆ।
ਅੱਛਾ।
ਕੁੜੀਏ ਕੁੱਜਾ ਲਿਆ ਉਹ ਪੂਰਾ।
ਵਾਹਿਗੁਰੂ ਆ ਬਾਈ, ਕਮਰੇ ਦੀਆਂ ਤਿਆਰੀਆਂ ਚਾੜਨੀ ਲਾਤੀ ਆ ਗੁਰੂ ਸਾਹਿਬ ਨੂੰ। ਅੱਜ ਆਪਾਂ ਗੁਰੂ ਸਾਹਿਬ ਲੈ ਕੇ ਆਵਾਂਗੇ, ਪ੍ਰਕਾਸ਼ ਕਰਾਵਾਂਗੇ ਘਰੇ। ਵਾਹਿਗੁਰੂ ਮਿਹਰ ਕਰਨ ਸਾਰਿਆਂ ਤੇ। ਵਿਆਹ ਦੀ ਖੁਸ਼ੀ ਦੇ ਵਿੱਚ ਗੁਰੂ ਸਾਹਿਬ ਦੇ ਚਰਨ ਪਵਾਵਾਂਗੇ ਅੱਜ ਆਪਾਂ ਘਰੇ। ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਜਾਉ ਯਾ ਬਸ, ਮੈਂ ਤਾਂ ਕਹਿੰਦਾ ਬਹੁਤ ਆ ਕਿ ਸਾਰੇ ਪਾਉਣੇ।
ਸੱਚੇ ਪਾਤਸ਼ਾਹ ਜੀ, ਭਾਈ ਸਾਹਿਬ ਭਾਈ ਜਸਵੰਤ ਸਿੰਘ ਜੀ, ਤਥਾ ਸਾਰਾ ਪਰਿਵਾਰ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਮੁਬਾਰਕ ਚਰਨ ਆਪਣੇ ਘਰੇ ਵਿਖੇ ਪਵਾ ਰਹੇ ਹਨ। ਸੋ
ਹੋਰ ਨੂੰ ਵੱਧ ਆ।
ਚੱਕੋ।
ਬਸ ਜੀ, ਜਮਾਂ ਠੀਕ।
ਤੁਸੀਂ ਨਾ ਇੱਥੇ ਹੱਥ ਪਾ ਕੇ ਆਪਣੇ ਆਪ ਹੀ ਸੈੱਟ ਕਰ ਲਓ, ਵਿਚਾਲੇ ਹੱਥ ਪਾਓ।
ਇੱਕ ਮਿੰਟ।
ਜੀ, ਤੁਹਾਨੂੰ ਆਸਰਾ ਦੇ ਦੂੰਗਾ।
ਬਸ ਜੀ, ਜਮਾਂ ਸਹੀ।
ਠੀਕ ਹੈ, ਜੇ ਫਿਰ ਵੀ ਹੋਏ ਘੱਟ ਵੱਧ
ਕੋਈ ਨਾ, ਉਹ ਰਾਹ ਤਾਂ ਦੱਸ ਦੂੰਗਾ। ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੌਲੀ ਹੌਲੀ ਜਾਓ, ਟੇਢੇ ਹੋ ਜਾਓ, ਟੇਢੇ ਹੋ ਕਰ ਕਿਉਂ ਕਰੋ।
ਪੱਖਾ ਬੰਦ ਕਰ ਦਈਏ?
ਨਾ ਨਾ, ਇਧਰੋਂ ਬੰਦ ਨਹੀਂ ਕਰਨਾ, ਇਧਰੋਂ ਫੜ ਲਓ ਤੁਸੀਂ, ਫੈਕਟਰੀ ਦੇ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤ
ਹੁਣ ਕਿਰਪਾ ਕਰੋ, ਪ੍ਰਕਾਸ਼ ਹੋ ਤੇ ਖੁੱਲੇ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰੋ ਜੀ। ਸੁਖ ਹੋਵੇ ਨਾਨਕ ਪਾਵੇ, ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ।
ਵਾਹਿਗੁਰੂ ਸਾ ਵਾਹਿਗੁਰੂ ਜੀ ਕੀ ਫਤਿਹ।
ਮਿਲੇ ਮਿਲਿਆ ਪ੍ਰਵਾਨ ਨਾ ਤਿਸ ਮਰਨ ਨਾ ਆਵਣ ਜਾਣ, ਠਾਕੁਰ ਮੈਂ ਦਾਸ ਦਾਸ ਮੈਂ ਸੋਈ, ਜੈ ਦੇਖਾਂ ਤੇ ਅਵਰ ਨ ਕੋਈ। ਜਸਵੰਤ ਸਿੰਘ ਤੇ ਉਹਨਾਂ ਦੀ ਪਤਨੀ ਮਾਤਾ ਅਮਰਜੀਤ ਕੌਰ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਪਿਆਰੇ ਸੁਪੁੱਤਰ ਕਾਕਾ ਇੰਦਰਜੀਤ ਸਿੰਘ ਜੀ ਦੀ ਸ਼ਾਦੀ ਨੂੰ ਮੁੱਖ ਰੱਖਦਿਆਂ ਹੋਏ ਸੱਚੇ ਪਾਤਸ਼ਾਹ ਜੀ ਆਪ ਜੀ ਦੇ ਮੁਬਾਰਕ ਚਰਨ ਸੇਵਕਾਂ ਨੇ ਗ੍ਰਹਿ ਵਿਖੇ ਪਵਾਏ ਹਨ ਸੱਚੇ ਪਾਤਸ਼ਾਹ ਜੀ। ਸੋ ਸਹਿਜ ਪਾਠ ਪ੍ਰਕਾਸ਼ ਕੀਤੇ ਜਾਣੇ ਹਨ। ਆਪ ਜੀ ਨੇ ਪਾਠੀ ਸਿੰਘਾਂ ਉਤੇ ਮਿਹਰ ਭਰਿਆ ਹੱਥ ਰੱਖ ਕੇ ਸ਼ੁੱਧ ਅਤੇ ਸਪਸ਼ਟ ਪਾਠ ਦੀ ਸੇਵਾ ਲੈਣੀ, ਪਰਿਵਾਰ ਨੂੰ ਸੇਵਾ ਕਰਨ ਦੇ ਵਰ ਬਖਸ਼ਣੇ ਸੱਚੇ ਪਾਤਸ਼ਾਹ ਜੀਓ। ਪਰਿਵਾਰ ਵਿੱਚ ਸੁਖ ਸ਼ਾਂਤੀ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਬਖਸ਼ਣ ਸੱਚੇ ਪਾਤਸ਼ਾਹ ਜੀਓ। ਦੋਵਾਂ ਪਰਿਵਾਰਾਂ ਦੇ ਵਿੱਚ ਆਪਸੀ ਮੇਲ ਮਿਲਾਪ ਬਖਸ਼ਣੇ ਸੱਚੇ ਪਾਤਸ਼ਾਹ ਜੀ। ਆਪ ਜੀ ਨੇ ਖੁਸ਼ੀਆਂ ਵੰਡਦੇ ਰਹਿਣਾ ਗਰੀਬ ਨਵਾਜ਼ ਜੀਓ। ਆਪ ਜੀ ਦੇ ਹਜ਼ੂਰ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਦੇ ਅਰਦਾਸ ਹੈ ਸੱਚੇ ਪਾਤਸ਼ਾਹ ਜੀਓ। ਸੋ ਪਵਿੱਤਰ ਕੜਾਹ ਪ੍ਰਸਾਦੀ ਦੇਗ ਸਜ ਕੇ ਹਾਜ਼ਰ ਹੈ, ਦਰ ਪ੍ਰਵਾਨ ਹੋਵੇ। ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਵਿੱਚ ਵਰਤੇ, ਜੋ ਛਕੇ ਸੋ ਆਪ ਜੀ ਦਾ ਨਾਮ ਜਪੇ ਸੱਚੇ ਪਾਤਸ਼ਾਹ ਜੀ। ਕਿਰਪਾ ਕਰੋ, ਪਵਿੱਤਰ ਹੁਕਮਨਾਮੇ ਸੁਣਾ ਕੇ ਨਿਹਾਲ ਕਰੋ, ਹੁਕਮਨਾਮੇ ਉੱਪਰ ਚੱਲਣ ਦੀ ਸਮੱਤ ਬਖਸ਼ੋ। ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ।
ਕਰੇ ਤਨ ਸ਼ੀਤਲ ਹੋਏ।
ਹਰਨ ਸਵਰਨੀ ਖੜ ਰਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਬੁੱਠਾ। ਸਭੇ ਕਾਜ ਸੁਹੇਲੜੇ ਥੀਏ, ਗੁਰ ਨਾਨਕ ਸਤਿਗੁਰ ਤੁਠਾ। ਦੀਨ ਦਿਆਲ ਹੋ ਜਨ ਉਪਰ, ਦੇਹੁ ਨਾਨਕ ਨਾਮ ਮਾਹਰਾ। ਸਤਿਨਾਮ ਵਾਹਿਗੁਰੂ।
ਇਹ ਤਾਂ ਭੁੱਖੇ ਢੱਡੇ ਹੀ ਲੱਗਦੇ ਆ ਘਰੋਂ ਮੈਨੂੰ। ਹੈਂ, ਭੁੱਖੇ ਢੱਡ ਆਈ ਆ। ਲਫਾਫਾ ਤਾਂ ਲੈ ਕੇ ਆਈ ਨਾਲ।
ਨਹੀਂ, ਉਹ ਮੈਂ ਕਾਲਾ
ਓ ਕਿੱਥੇ ਉਹ ਵੱਡਾ?
ਉਹੀ ਆ।
ਠੀਕ ਆ। ਹੱਥ ਮਾਰ ਕੇ ਤੇ ਦੁੱਖ ਲੱਗਦਾ ਗੰਢਿਆਂ ਦੇ।
ਮੈਨੂੰ ਕੁੰਡੇ 'ਚ ਕੱਟਣੀ ਨਹੀਂ ਆਉਂਦੀ।
ਲੈ ਚਟਨੀ ਤਾਂ ਇਹਦੇ ਚ ਹੀ ਕੁੰਡੇ ਚ ਹੀ ਰਗੜੀ ਜਾਂਦੀ ਆ ਵਧੀਆ।
ਮੈਕਸੀ ਵਾਲਾ ਨਹੀਂ, ਭਾਬੀ ਮੈਕਸੀ ਵਾਲਾ ਨਹੀਂ।
ਉਹ ਤਾਂ ਬਾਹਲੀ ਸਾਰੇ ਕੋਈ ਪਾਣੀ ਨਿਕਲ ਜਾਂਦਾ ਕਨੇ ਕੰਮ
ਹਾਂ, ਉਹ ਚ ਵਧੀਆ ਨਹੀਂ ਬਣਦਾ।
ਆ। ਇੱਧਰ ਨੂੰ ਨਹੀਂ, ਅੰਦਰ ਕਬਜ਼ਾ ਢਿੱਲਾ ਵਾ ਆਪਣੇ ਗੇਟ ਦਾ। ਹੋਰ ਡੈਗ ਫੇ ਲੈ ਕੇ ਗੇਟ ਆਪਣਾ।
ਆ ਟੁੱਟੇ ਹੀ ਪਿਆ, ਲੱਗ ਵੀ ਗਿਆ।
ਆਹ ਕਿਨੇ ਲਾਤੀ ਇੱਥੇ ਪੂਰ?
ਕੀ ਪਤਾ।
ਚਲੋ ਜੀ,
ਆ ਵੀ ਇਹ ਕਰਨ ਵਾਲਾ ਹੈ ਕਬਜ਼ਾ ਠੀਕ। ਨਹੀਂ ਮੈਂ
ਕਬਜ਼ਾ ਠੀਕ ਕਰਨ ਵਾਲਾ ਆ। ਦੇਖ ਲਾ, ਜਾਣ ਜਾਣ ਕੇ ਨਾਂ ਲੈਂਦੀ ਆ ਹੁਣ ਤੇਰਾ ਇਹ।
ਲੈ ਮੈਂ ਉਹ ਕਹਿੰਦੀ ਆ ਢਿੱਲਾ ਹੋਇਆ ਵਾ ਨਾ, ਦੇਖ ਲੈ ਭਲਾ
ਦੇਖ ਲਾ, ਲੈ ਆਹ ਦੇਖ ਲਾ, ਜਾਣ ਜਾਣ ਕਹਿੰਦੀ ਆ ਕਬਜ਼ਾ ਠੀਕ ਕਰਨ ਵਾਲਾ। ਲੈ ਓ
ਠੀਕ ਕਰਨ ਵਾਲਾ ਵਾ। ਜੇ ਕਰਾਉਣਾ ਸੀ ਭਾਈ ਤੋਂ ਆ ਕਬਜ਼ਾ।
ਕੀ ਕਬਜ਼ਾ?
ਹੌਲੀ ਖਾ ਲਾ, ਕੋਈ ਨਾ, ਆਪਣਾ ਹੀ ਆ, ਹੌਲੀ ਖਾ ਲਾ, ਹੌਲੀ ਹੌਲੀ, ਕੋਈ ਗੱਲ ਨਹੀਂ।
ਇਹਨਾਂ ਨੂੰ ਆਮਨੇ ਨੂੰ ਤੇ ਇਹਨੂੰ ਦੋਨਾਂ ਨੂੰ।
ਇਹਨੂੰ ਪੁੱਛ ਫੋਟੋਆਂ ਮਿਲਦੇ ਆ ਕਿਵੇਂ ਆ?
ਜਾਓ, ਇਹ ਫੋਟੋ ਮਾਤਮ ਕੀ ਹੁੰਦਾ?
ਹਾਂ, ਕੀ ਹੁਣ
ਚੱਲ ਪਰੇ, ਐਵੇਂ
ਚੱਲ।
ਹਾਂ,
ਪਖੰਡ ਜੇ ਕਰਦੀ ਐ ਐਵੇਂ।
ਇਹਨਾਂ ਆਮਨੇ ਨੂੰ ਤੇ ਇਹਨੂੰ ਹੀ ਆ ਦੋਨਾਂ ਨੂੰ ਫੋਟੋ ਲੋਕਾਂ ਨੂੰ ਲਾਏ
ਸਹੀ ਗੱਲ।
ਲੋਕਾਂ ਮੇਰੀ ਗੱਲ ਹੁਣ ਏਡੇ ਏਡੇ ਕੋਠੀਆਂ ਪਾਈਆਂ ਲੋਕਾਂ ਲੱਗੇ, ਇਹ ਤਾਂ
ਨਾ।
ਲਾ ਨੂੰ ਕਿਸਨੇ ਨਹੀਂ ਲੱਗੀਆਂ।
ਪਖੰਡ ਵਾਲੇ ਕਰ ਦਿੰਦੇ,
ਬਾਹਲੇ ਪਖੰਡਾ ਹੈਪੀ ਦੇ ਬਾਹਲੇ ਕਰਦੀ ਆ।
ਬਾਹਲੇ ਚਰਿੱਤਰ ਕਰ ਦਿੰਦੇ।
ਆਹ ਕਿਹਦਾ ਖੱਟਾ ਖੱਟਾ ਸੂਟ ਤੇਰਾ?
ਆਮਨੇ ਆਉਂਦਾ
ਆਹ ਇਹਦਾ ਇਹਦਾ
ਇਹਨੂੰ ਤਾਂ ਅੱਗੇ ਹੀ ਪਸੰਦ ਆ, ਇਹ ਤਾਂ ਅੱਗੇ ਕਹੀ ਜਾਂਦੇ ਖੱਟਾ ਖੱਟਾ ਲਿਆ ਤਾਂ।
ਨਹੀਂ, ਸੋਹਣਾ ਲੱਗੂ ਬਹੁਤ ਤੂੰ ਪਾਇਆ ਵਾ,
ਹਾਂ,
ਕਰ ਕਰ ਆਪੇ ਵੀ ਮੱਥਾ ਟੇਕਿਆ ਆਪੇ ਵੱਢ ਸਕਦਾ।
ਮਜ਼ਾਕ ਨਹੀਂ। ਦੰਦਾਂ ਵਰਗਾ ਹੀ ਲੱਗੂ, ਇੱਧਰ ਕਰੀ। ਹਾਂ, ਤੂੰ ਦੰਦ ਨਹੀਂ।
ਕਿਹਦਾ
ਕਬਜ਼ਾ।
ਓਏ ਹੋਏ,
ਇਹ ਇੱਕ ਫੇੜਾ ਮਾਰ ਪੇ ਤੇ
ਇਹ ਕਹਿੰਦਾ ਮੈਨੂੰ।
ਮੈਂ ਨਹੀਂ ਕਿਹਾ ਕੁਛ।
ਦੰਦ ਗਿਆ ਉਹਦਾ ਦੰਦ ਇੱਕ ਇੱਕ ਸੋਹਣੇ ਆ ਤੇਰੇ।
ਅੱਛਾ, ਨਿਕਲ ਗਿਆ ਨਾ ਦੰਦ ਦਿਖਾਈ ਤਾਂ ਹੀ।
ਦੇਖ ਲੈ, ਇਹ ਪੁੱਠੇ ਨਾਲ ਲੈਂਦੇ ਆ ਹੁਣ ਤੇਰੇ ਇਹ।
ਤੇਰੇ ਤੇਰੀ ਗੱਲ ਕਰਦਾ।
ਨਹੀਂ, ਮੈਂ ਵੀ ਰੇਸ਼ਮ ਦਿਖਾਉਣੇ ਆ ਜਾ ਕੇ।
ਨਹੀਂ, ਉਹ ਸੂਟ ਸੋਹਣਾ ਤੁਹਾਡਾ, ਮਜ਼ਾਕ ਨਹੀਂ।
ਫਾਰਵਰਡ ਲਿਆਉਣਾ ਮੈਂ ਵੀ ਉਹ।
ਚੱਲ ਕਾਕਾ ਚੱਲ ਗਏ, ਫਿਰ ਆਥਣ ਹੋ ਜਾਣਾ, ਮੈਂ ਆ ਕੇ ਕਰਨਾ
ਗੱਲ ਬਦਲ ਗਈ, ਦੇਖਿਆ। ਚੱਲਦੇ ਆ, ਚੱਲਦੇ।
ਵੇ ਨੇ ਸਾਰੇ
ਕੰਮ।
ਅਜੇ ਮੈਂ
ਪਹਿਲਾਂ ਆ ਦੇ, ਆ ਦੇ, ਆ ਦੇ, ਹਾਂ
ਹਾਂ ਮੈਂ ਦਿਖਾ ਵੇ ਮੈਂ ਦਿਖਾ ਦੇ।
ਤੂੰ ਫਿਰ ਦਿਖਾਈ ਜਾਨੀ ਆ।
ਆ ਰਾ, ਪਹਿਲਾਂ ਨਹੀਂ ਦਿਖਾਉਣੇ?
ਨਾ।
ਹਾਂ, ਪਾ ਕੇ ਦਿਖਾਉਣੇ ਆ।
ਤੂੰ ਸਾਨੂੰ ਬਹੁਤ ਕਰਦੇਗਾ, ਤੂੰ ਸਾਨੂੰ ਨਹੀਂ ਦਿਖਾ ਦੇ ਹਨਾ।
ਕੱਢ ਦੇ।
ਆ ਦੇ, ਉਦਣ ਵੀ ਇਹਨੇ ਬਹੁਤ ਸਕੀਮ ਲਾਈ, ਮੈਂ ਮਾੜੀ ਬਣਾਉਣ ਲੱਗਾ, ਕਹਿੰਦੀ ਨਾ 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 ਨਾ, ਤੂੰ ਤਾਂ ਪਹਿਲਾਂ ਹੀ ਸਾਡੇ ਸੂਟ ਦਿਖਾ ਦੇਂਗਾ।
ਆ ਦੰਦ ਦੇ ਵਿੱਚੋਂ ਕਢਾ ਦੇ।
ਲੈ ਲਿਆ ਪੱਟਾ
ਨਿਕਲਦਾ ਨਹੀਂ ਇਹ।
ਹਾਏ, ਕੱਢੂਗਾ ਤਾਂ ਸ਼ਹਿਰੋਂ ਕਢਾ ਲਾ ਸਿੱਧੇ ਕੇ।
ਲਿਆ, ਮੈਂ ਪਲਾਸ ਇਧਰ ਨੂੰ ਦਿਖਾ, ਦਿਖਾਈ ਦੰਦ ਦਿਖਾ ਤਾਂ
ਨਹੀਂ, ਮੈਂ ਦਿਖਾਉਣਾ ਵੀ।
ਦਿਖਾਈ ਉਹ ਮੈਨੂੰ ਦਿਖਾ।
ਦੇ।
ਉਹ ਕਹਿੰਦਾ ਨਹੀਂ ਨਿਕਲਣਾ, ਉਹ ਕਹਿੰਦਾ ਹੱਡੀ ਵੱਢਣੀ ਪਊਗੀ ਨਾ।
ਉਹ ਹੱਡੀ,
ਹਾਂ, ਰੇਸ਼ਮ ਨੇ ਕਹਿੰਦਾ ਨਾ।
ਦੰਦ ਦੀ ਕਿਹੜੀ ਹੱਡੀ ਹੁੰਦੀ ਆ?
ਤੂੰ ਚੁੱਪ ਕਰਕੇ ਸ਼ਹਿਰ
ਆਂਦੇ ਹਾਂ।
ਆਹੋ, ਕਿਸੇ ਦਾ ਹੈ।
ਦਿਖਾਈ ਇਹਨੂੰ ਰੇਸ਼ਮ ਤੇ ਐਵੇਂ ਮਾਰੀ ਜਾਨੀ ਆ।
ਹਾਂ, ਮੈਂ ਵੀਡੀਓ ਬਣਾ ਲਈ, ਹੁਣ ਜਾਈ ਰੇਸ਼ਮ ਕੋਲੇ, ਮੈਂ ਕੋ ਐਂ ਕਹਿੰਦੀ ਸੀ, ਹੁਣ ਜਾਈ ਉਹਦੇ ਕੋਲੇ ਵੀ ਦੰਦ ਸਾਫ਼ ਕਰਾਉਣੇ ਆ, ਮੈਂ ਮੈਂ ਭੇਜੂ
ਕੋਲਗੇਟ ਲੈ।
ਇਹਦੀ ਗੱਲ ਕਰਦੀ ਆ, ਐਂ ਕਹੀਂ ਬੜੇ ਸਮਾਨ ਮੈਂ ਨੀ ਕਰਨੀ।
ਉਹਨੂੰ। ਉਹ ਗੱਲ ਬਦਲ ਗਈ
ਐਵੇਂ।
ਆ। ਤੇਰੇ ਚਿੱਟੇ ਵਾਲ ਆ ਗਏ ਤਿੰਨ ਤੇ ਯਾਰ।
ਮਹਿੰਦੀ ਲਾ ਲਾ।
ਨਹੀਂ, ਉਹ ਲਾ
ਇਹ ਜੋ ਕੀ ਲਾਉਂਦੀ ਹੈ ਤੇ ਦਵਾਈ ਜੀ ਲਾ ਦਿੰਦੀ ਆ।
ਮੌਕਾ, ਚੱਲ ਤੇਰੇ ਦਵਾ ਕੇ ਲਿਆਵਾਂ ਦਵਾਈ ਇੱਥੇ।
ਕਿੱਥੇ?
ਹਜੇ ਰਹਿੰਦੇ, ਵਿਆਹ ਤੋਂ ਬਾਅਦ ਚ ਲਵਾ ਲਈ।
ਕਿਉਂ?
ਉਹ ਹੋਰ ਪ- ਪੱਕ ਜੇ ਵੀ ਕਹਿੰਦੀ ਆ।
ਆ ਫਿਰ ਬਾਅਦ ਚ ਲਵਾ ਲਈ।
ਉਹ
ਕਿਉਂ? ਉਹ ਤਾਂ ਛਿੰਦੀ ਬਲੈਕ ਹੋਈ, ਉਹ ਕਿ ਜਮਾ ਨਹੀਂ, ਉਹ ਤਾਂ ਹਟ ਗਿਆ, ਤੀਜੇ ਦਿਨ ਝੜ ਗਿਆ ਹੈ।
ਆਹੋ, ਮੈਂ ਲਵਾ ਕੇ ਲਿਆਉਂ ਤੇਰੇ, ਮੈਂ ਲਵਾ ਲਿਆਉਂ, ਪਰ ਦਾਗ ਪੈ
ਤੂੰ ਜਾਂਦਾ ਲਵਾ ਲਿਆ ਕਿਤੇ ਐਵੇਂ।
ਅਕੜਾ
ਜਾਣਾ ਇੱਥੇ ਤੇਰੇ।
ਨਹੀਂ ਭਾਈ, ਸੰਦੀਪ ਜਮਨ ਦਾਗ ਪਿਆ ਤਾਂ ਉਹ ਕਿੱਥੇ ਲਾ ਲਵਾ ਲਈ ਆ ਇੱਥੇ ਲਵਾਉਣਾ ਤੇ
ਜਿਹਾ ਪੈਂਦਾ।
ਤੇਜ਼ਾਬ ਲਾਉਣ ਆ ਯਾਰ, ਡੈਰੀ ਵਾਲੇ ਤੋਂ ਲਵਾ ਲਾ ਬਸ।
ਉਹ ਲਾਉਂਦੇ ਆ।
ਨਾ ਹੁੰਦਾ ਤੇਜ਼ਾਬ ਹੀ ਆ, ਉਹਦੇ ਨਾਲ ਲਾਉਂ, ਜਾਂ ਘੋੜੇ ਦਾ ਬਾਲ ਬੰਨ ਲਾ, ਕਹਿੰਦੇ ਪੂਛ ਦਾ। ਮਜ਼ਾਕ ਮੰਨਦੀ ਆ, ਸੱਚੀ ਕਹਿਣਾ।
ਬੰਨ ਲਾ ਘੋੜੇ ਦੀ ਪੂਛ।
ਉਹ ਇਹ ਤਿੰਨ ਦਿਨ ਬੰਨਿਆ ਰੋਣਾ।
ਓਏ, ਕੀ ਪੜ੍ਹ ਕੇ ਆਇਆ ਹੁਣ?
ਮਾਮੇ ਕੋਲੇ ਤੇ ਦੁਕਾਨ ਤੇ।
ਆਏ ਹਾਏ, ਖਾ ਕੇ ਨਹੀਂ ਆਇਆ ਰੋਟੀ ਫਿਰ ਅੱਜ ਤੂੰ ਹਨਾ? ਫੇਰ ਗੰਦਾ ਕਿਵੇਂ ਕਰਤਾ ਟਿਪਣ? ਲਓ ਜੀ, ਅੱਜ ਫੇਰ ਆਇਆ ਸਰਾਭੇ ਮਾਤਾ ਨੂੰ ਦਵਾਈ ਦਵਾਉਣ।
ਕਹਿੰਦਾ ਮਖੌਲ ਕਰਨ ਲੱਗ ਗਿਆ, ਕਹਿੰਦਾ ਨੱਚਣ ਜੋਗੀ ਤਾਂ ਤੈਨੂੰ ਕਰਾਂਗੇ।
ਕੀ ਕਹਿੰਦਾ?
ਲੈ, ਨੱਚਣ ਜੋਗੀ ਤਾਂ ਕਹਿੰਦਾ ਕਰਾਂਗੇ ਹੁਣ ਤੁਹਾਨੂੰ।
ਹਾਂ, ਫਿਰ ਪਤਾ ਲੱਗ ਗਿਆ ਨਾ ਡਾਕਟਰ ਨੂੰ ਵੀ ਵਿਆਹ ਵਾ,
ਹਾਂ।
ਹਾਂ, ਤਾਂ ਹੀ ਤਾਂ ਕਹਿੰਦੀ ਆ ਬਈ।
ਪਾਵੇਂਗੀ ਕਹਿੰਦੀ ਇੱਕ ਲੱਤ ਤੇ ਘੁਮੀਰੀ ਇੱਕ ਲੱਤ ਤੇ ਘੁੰਮੂਗੀ।
ਹੈਂ? ਹਾਂ, ਕਹਿੰਦਾ ਪੂਰੀ।
ਹੂੰ, ਉਨੀ ਕੁ ਡੋਜ਼ ਦੇਤੀ ਅੱਜ ਹੈ ਡਾਕਟਰ ਨੇ।
ਹਾਂ ਹਾਂ, ਉਹ ਕਹਿੰਦਾ ਪੰਦਰਾਂ ਦਿਨਾਂ ਨੂੰ ਦਿਖਾ ਜਾਓ ਫੇਰ।
ਹਾਂ, ਠੀਕ।
ਟੀਕੇ ਤਾਕਤ ਤੇ ਮੈਂ ਟੀਕੇ ਨਹੀਂ ਮੈਂ ਲਵਾ ਸਕਦੇ, ਪੁੜੇ ਪੱਕ ਜਾਣਗੇ।
ਨਹੀਂ ਉਹ ਫਿਰ ਕੀ ਕਹਿੰਦਾ ਜਦੋਂ ਤੂੰ ਕਿਹਾ ਕੜੱਲਾਂ ਚੜਦੀਆਂ?
ਦਵਾਈ ਦੇਤੀ। ਹਾਂ, ਦਵਾਈ ਦੇਤੀ, ਕਮਜ਼ੋਰੀ ਆ।
ਕਮਜ਼ੋਰੀ ਉਹਨੂੰ ਦੱਸਣਾ ਸੀ ਵੀ ਮੈਂ ਨਾ ਦੁੱਧ ਪੀਨੀ ਆ ਨਾ ਦਹੀਂ ਖਾਨੀ ਆ, ਬਾ ਇੱਕ ਕੱਪ ਲੱਸੀ ਦਾ ਪੀਨੀ ਆ ਸਵੇਰੇ, ਉਹ ਸਾਰੀ ਦਿਹਾੜੀ ਮੇਰਾ ਚੱਲਦਾ ਉਹਦੇ ਤੇ ਹੀ।
ਹਾਂ,
ਬਾਅਦ ਚੋਂ ਤੂੰ ਕਹ ਜੇ ਮੈਨੂੰ ਕੋਈ ਚੀਜ਼ ਹੋਵੇ, ਤਲੀ ਵੀ ਚੀਜ਼ ਹੋਵੇ, ਡੋਸਾ ਡੂਸਾ ਹੋਵੇ, ਹੋਰ ਲੱਲਾ ਪਾਬਾ, ਹਾਂ ਉਹ ਤੂੰ ਕਹ ਮੈਂ ਵਾਧੂ ਖਾਨੀ ਆ ਫਿਰ।
ਉਹ ਤਾਂ ਕੁਛ ਨਹੀਂ ਬੰਦ, ਉਹ ਤਾਂ ਕੁਛ ਨਹੀਂ ਕੀਤਾ ਜਾਂਦਾ। ਹਮ, ਮਿੱਠਾ ਨਹੀਂ ਖਾਣਾ।
ਹਾਂ ਹੂੰ
ਹੁਣ ਕਹਿੰਦਾ ਲੱਡੂ ਲੱਡੂ ਨਾ ਖਾ ਲਈ। ਲੈ, ਲੱਡੂ ਤਾਂ ਮੈਂ ਖਾਊਂਗੀ, ਇਹ ਗੱਲ ਝੂਠੀ।
ਹਾਂ ਸਹੀ ਗੱਲ ਆ। ਹਾਂ।
ਇੱਕ ਲੱਡੂ ਤਾਂ ਜ਼ਰੂਰ ਖਾਊਂਗੀ, ਭਾਵੇਂ ਬਾਹਲੇ ਨਹੀਂ ਤਾਂ।
ਚੱਲ ਲੱਡੂ ਖਾ ਲਈ ਕੋਈ ਨਾ, ਉਹ ਜੀ ਫਿਰ ਤੈਨੂੰ ਦਵਾਈ ਪਿਆ ਦਿਆਂਗੇ, ਗਿੜਕਾਂ ਵਾਲੀ ਪਿਆ ਦਿਆਂਗੇ ਫਿਰ। ਡਾਕਟਰ ਨੂੰ ਕਿਵੇਂ ਪਤਾ ਲੱਗ ਗਿਆ ਯਾਰ?
ਨਹੀਂ ਪਤਾ ਨਹੀਂ, ਉਹ ਜਿਹੜੀਆਂ ਖੜੀਆਂ ਉਹਨਾਂ ਨੂੰ ਦੱਸਿਆ ਹੋਊਗਾ।
ਬੜਾ ਯਾਰ ਇਹਦਾ ਲੋੜਾ ਹੀ ਆ ਗਿਆ ਹੈ।
ਹਮ, ਹਮ,
ਡਾਕਟਰ ਨੇ ਜਾਨ ਸਾਰੀ ਸਾਲੀ ਵਾਂਗੂ ਟੀਚਰ ਕਰਤੀ ਤੈਨੂੰ ਹੈ।
ਹਮ, ਡਾਕਟਰ ਨੇ ਤਾਂ ਮੈਂ ਕਿਹਾ ਧੀਆਂ ਦੇ ਵਿਆਹ ਨੂੰ ਤਾਂ ਨਹੀਂ ਨੱਚਿਆ ਜਾਂਦਾ ਹੁੰਦਾ, ਪੁੱਤ ਦੇ ਵਿਆਹ ਤੇ ਤਾਂ ਮੈਂ ਖੁਸ਼ੀ ਹੁੰਦੀ ਆ, ਭਾਵੇਂ ਬੰਦਾ ਮਰਿਆ ਪਿਆ ਹੋਵੇ ਤਾਂ ਵੀ ਉੱਠ ਕੇ ਖੜਾ ਹੋ ਜਾਏ।
ਹੂੰ ਹਾਂ ਉਹ ਆਏ ਹਾਏ ਹਾਏ ਹਾਏ।
ਪੁੱਤ ਦੇ ਵਿਆਹ ਤੇ ਤਾਂ ਮੈਂ ਹਾਂ ਹੀ ਹੁੰਦਾ।
ਹੂੰ ਹੂੰ
ਕਹਿੰਦਾ ਕਿਉਂ ਧੀਆਂ ਨੀ ਪੁੱਤਾਂ ਵਰਗੀਆਂ? ਮੈਂ ਹੈਗੀਆਂ ਪੁੱਤਾਂ ਵਰਗੀਆਂ ਹੀ ਆ।
ਆਹ ਭੈਣੇ ਹੁਣੀ ਆਈਆਂ। ਕੀ ਹੋ ਗਿਆ? ਚੜ ਗਈ?
ਚੜ ਗਈ ਕੜਾ।
ਕਿਉਂ ਖਾਣਾ ਡੋਸਾ? ਹਜੇ ਡਾਕਟਰ ਨੇੜੇ ਹੀ ਆ, ਦੇਖ ਲੈ ਤੁਰੇ ਨਹੀਂ ਆਪਾਂ, ਲੈ ਕੇ ਚੱਲਾਂ ਡਾਕਟਰ ਕੋਲੇ। ਓ
ਰਾਸ ਨੂੰ ਦਵਾਈ ਦੇਤੀ ਉਹਨੇ।
ਡੋਸਾ ਮੈਂ ਕੋਈ ਕੱਲ ਡੋਸੇ ਦੀ ਪੂਰੀ ਤੈਂ ਤੋੜੀ ਆ ਇਹਨੇ। ਛੱਟਾ ਹਜੇ ਤਾਂ ਨੇੜੇ ਹੀ ਆ, ਦੇਖ ਲਾ ਜੇ ਜਾ ਕੇ ਆਉਣਾ।
ਨਹੀਂ ਨਹੀਂ, ਚੱਲ ਚੱਲ ਪਾ ਚੱਲ।
ਮੈਂ ਕਿਹਾ ਪਤਾ ਨਹੀਂ, ਮੈਨੂੰ ਪਤਾ ਸੀ ਲੇਰ ਅੱਜ ਨਹੀਂ ਮਾਰਨੀ ਇਹਨੇ, ਕੱਲ ਨੂੰ ਮਾਰੂ। ਡੋਸੇ ਵਾਲਾ ਅਸਰ ਅੱਜ ਦਿਸਣਾ ਹੁਣ, ਦੇਖੀ ਜਾਈ।
ਉਹ ਡੋਸੇ ਦਾਸੇ ਨਾਲ ਤਾਂ ਨਹੀਂ। ਹਾਂ,
ਪਰ ਡੋਸਾ ਦਾ ਕਹਿੰਦੇ ਤਲਿਆ ਹੋਇਆ ਨਹੀਂ ਹੁੰਦਾ ਹਨਾ।
ਉਹ ਤਾਂ ਤਲਿਆ ਥੋੜਾ ਹੁੰਦਾ ਉਹ।
ਹਾਂ
ਉਹ ਕਿਹੜਾ ਪਕੌੜੇ ਕੱਢੇ ਵੇ ਆ ਵੀ ਜਿਹੜੇ ਡੋਸਾ।
ਸੈੱਟ ਆ ਹੁਣ ਹੈ।
ਚੱਲ ਤੋਰ ਬਸ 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 ਚੱਲ।
ਮੌਸਮ ਦੇਖ ਲਾ ਉਹ ਅੱਜ ਸਵੇਰ ਦਾ ਹੈ ਪੂਰਾ ਹੀ ਵਧ ਗਿਆ ਹੋਇਆ ਪਿਆ ਐਨ
ਹੂੰ, ਪੂਰਾ ਵਧੀਆ ਆਈ ਰਹੇ ਫੇਰ ਆ, ਮੀਂਹ ਨਾ ਪਾਵੇ, ਬੱਦਲ ਵਾਲੀ ਰੱਖੇ, ਹਵਾ ਵਗਾਵੇ।
ਹੈ। ਹੂੰ
ਹੂੰ, ਮੀਂਹ ਨਾ ਪਾਵੇ।
ਪਾਠ ਜਦੋਂ ਰਖਾਇਆ ਮੈਂ ਕਿਹਾ ਸਵੇਰੇ ਪਹਿਲਾਂ ਤਾਂ ਆਏ ਸੀਗਾ ਵੀ ਲੈ ਵੀ ਮੀਂਹ ਆਊ।
ਇੰਨਾ ਮੀਂਹ ਸੀ ਬਹੁਤ ਆਪਣੇ ਕੁਦਰਤ ਵੱਲੋਂ।
ਮੈਂ ਹਾਂ ਉਦੋਂ ਬਾਹਲਾ ਮੀਂਹ ਪਿਆ ਖੰਡ।
ਅੱਗੇ ਖੰਡ ਪਾਠ ਕਰਾ ਗਿਆ ਬੋਲਾ, ਪੰਜੀ ਮਿੰਟ ਹੀ ਤਰਪਾਲਾਂ ਇਕੱਠੀਆਂ ਕਰਨ ਨੂੰ ਪੈ ਗਈਆਂ।
ਸਹੀ ਗੱਲ ਆ।
ਬਾ ਸੀ ਇੱਕ ਬਾਹਰ ਚ ਸੀ
ਇੱਕ ਹੋਰ ਆ ਵੀ ਹੂੰ ਅੱਜ ਵੀ ਪਹਿਲਾਂ ਤੜਕੇ ਦਾ ਲੱਗਦਾ ਵੀ ਗੁਰੂ ਸਾਹਿਬ ਗੱਡੀ ਤੇ ਲੈ ਕੇ ਆਉਣੇ ਪੈਣੇ ਆ, ਪਰ ਫੇਰ ਸੈੱਟ ਹੋ ਗਿਆ ਮੌਸਮ, ਠੰਡਾ ਰਿਹਾ।
ਆਇਆ ਸੀ। ਹਾਂ ਹਾਂ ਹਾਂ, ਹਮ,
ਹੁਣ ਵੀ ਠੰਡਾ ਹੀ ਆ ਸਵੇਰ ਦਾ।
ਠੰਡਾ ਹੀ ਆ।
ਮੈਂ ਨਾ
ਉੱਠ ਖੜ, ਘੂਕ ਸੁੱਤੀ ਪਈ ਐ।
ਇਹ ਕੰਮੇ ਬਹੁਤ ਸੌਂਦੀ ਆ।
ਬਾਹਲਾ ਸੌਂਦੀ ਐ, ਸਹੀ ਗੱਲ ਆ। ਇਹ ਹੁਣ ਇੱਥੇ ਹੀ ਕਰਨਾ। ਉਹ ਕਿੰਨਾ ਕਿੰਨੀ ਸਫਾਈ ਆ, ਦੇਖਿਆ? ਰੋਜ਼ ਸਫਾਈ ਕਰਦੇ ਆ। ਹਾਂ, ਦੇਖ ਲਾ।
ਭੇੜਿਆ ਹੋਏ ਜਿੰਨਾ ਟਾਈਮ ਰੰਗ ਵਾਲੇ ਨਹੀਂ ਨਿਕਲਦੇ
ਹੂੰ
ਉਹਨੇ ਦਿਨ ਤੁਹਾਡੀ ਕੋਈ ਸਫਾਈ ਨਹੀਂ।
ਨਹੀਂ, ਹੁਣ ਕੀ ਕਰਨਾ ਇਹ ਸਫਾਈ?
ਹੁਣ ਮੈਂ ਕਹਿੰਦੀ ਡਾਈਨਿੰਗ ਟੇਬਲ ਇੱਥੇ ਲਾ ਲਓ ਅੰਦਰ।
ਹਾਂ, ਅੰਦਰ ਲਾ ਦਿਓ।
ਵਿਆਹ ਤੋਂ ਬਾਅਦ ਚ ਕੱਢ ਲਿਓ ਬਾਹਰ।
ਹਾਂ।
ਬਰਾਂਡਾ ਕਰੋ ਖਾਲੀ।
ਹੋਰ।
ਆਹ ਲੈ, ਉੱਠ ਖੜੇ ਕੁੰਭ ਕਰਨ। ਚੱਲ ਪਹਿਲਾਂ ਮੂੰਹ ਦਾ ਧੋ ਲਾ, ਇੱਥੇ ਡੱਗ ਪਈ ਖੜੀ ਹੋ ਕੇ। ਹੈਪੀ ਨੇ ਦਿੱਤਾ ਵਾ ਇਹਨੂੰ।
ਖਾਣ ਪੀ ਲੈ।
ਹੈਂ, ਇਹਦਾ ਫੋਨ ਰੱਖਣਾ ਹੀ ਪੈਣਾ, ਸਹੀ ਗੱਲ ਆ। ਚੌਵੀ ਘੰਟੇ ਦਾ ਫੜ ਲਓ ਫੋਨ। ਚੱਲ ਫੋਨ ਫੜਾ ਓਏ, ਫੋਨ ਫੜੋ ਇਹਦਾ, ਸਹੀ ਗੱਲ। ਜਮਾ ਹੀ ਨਹੀਂ ਜਿੱਦਣ ਦਾ ਆਇਆ, ਇੱਕ ਦਿਨ ਨੀ ਕਿਤਾਬ ਚੱਕੀ ਨਾ। ਹੈਪੀ ਕਹਿੰਦੀ ਆ। ਹਾਂ, ਆ ਹੈਪੀ ਨਾ ਇਹ ਆਪ ਫੋਨ ਛੱਡੇ ਨਾ ਫੋਨ ਮੁੰਡੇ ਦਾ ਫੜੇ। ਆ ਫੋਨ ਨਹੀਂ ਫੜਦੀ ਉਹਦਾ ਇਹਦਾ ਹੈਂ। ਲੈ, ਇਹਨੇ ਹੁਣ ਗੱਲ ਤੇ ਨਹੀਂ ਆਉਣਾ।
ਹਮ ਕਿਆ ਪਿਆ ਬਣ ਕੇ ਆ ਛਾਤ ਪਾ ਕੇ ਠੀਕ ਆ।
ਉਹ ਹੁਣ ਆਏ ਦੱਸੋ, ਹੁਣ ਆ ਏਸੀ ਲਵਾਉਣਾ ਕਾ ਲਵਾਉਣਾ ਹੈ? ਹਾਂ, ਰਾਤ ਕਿਵੇਂ ਕੂਲਿੰਗ ਕਿਵੇਂ ਕੀਤੀ ਸੀ?
ਦੇਖੋ ਭਾਈ ਡੰਕਰ ਲਾਉਣਾ ਹੈ।
ਕੂਲਿੰਗ
ਮੈਂ ਇੱਥੇ ਤੁਰ ਲੱਗਾ ਤਾਂ ਮੈਂ ਪਹਿਲਾਂ ਭੱਜੀ ਸੰਦਾ।
ਫਿਰ ਤਾਂ ਠੰਡਾ ਤਾਂ ਕਰਦਾ ਹੀ ਆ।
ਇੱਥੇ ਕਿਤੇ ਹਵਾ ਨਹੀਂ ਸੀਗੀ।
ਲੈ ਹਾਂ,
ਕਿੰਨੇ ਦਾ ਕਿੰਨੇ ਦਾ ਆਹ ਕਿੰਨੇ ਦਾ?
ਆਹੋ ਸਸਤਾ ਮਹਿੰਗਾ ਹੈ।
ਅੱਜ ਤਾਂ ਪਹਿਲਾਂ ਹੀ ਭੱਜ ਗਏ ਸੀ ਅੰਦਰ। ਰਣਦੀਪ ਉੱਧਰ ਭੱਜ ਗਿਆ ਸੀ ਨਾ, ਰਣਦੀਪ ਮੰਜੇ ਤੇ ਪਿਆ ਸੀਗਾ, ਮੰਮੀ ਅੰਦਰ ਜਾ ਵੜੀ ਸੀ, ਮੈਂ ਇੱਧਰ ਅੰਦਰ ਜਾ ਵੜੀ ਸੀ।
ਤੇ ਫੇਰ ਹੂੰ ਨਹੀਂ, ਫਿਰ ਕੂਲਿੰਗ ਤਾਂ ਕਰਦਾ ਹੀ ਆ।
ਦੇਖ ਲਓ ਭਾਈ ਹੁਣ ਆ ਜਸਨੇ ਨੂੰ ਨਾਲ ਲੈ ਕੇ ਅੰਦਰ ਕਰੋ ਡਾਈਨਿੰਗ ਟੇਬਲ।
ਹੂੰ ਦੋ ਜਾਣਿਆਂ ਤੋਂ ਨਹੀਂ ਹੋਣਾ, ਇਹ ਭਾਰਾ ਬਹੁਤ ਆ।
ਹੋ ਨਾ
ਲੈ, ਐਵੇਂ ਕਹਿੰਦੇ ਹੋ ਜਾਣਾ।
ਸੱਚੀ ਕਿਵੇਂ?
ਆਪਾਂ ਨਾਲ ਲੱਗ ਜਾਣਾ।
ਇਹਦਾ ਪੱਥਰ ਪਤਾ ਕਿੰਨਾ ਭਾਰਾ, ਚਾਰ ਜਾਣੇ ਚੱਕਣਗੇ ਉਹਨੂੰ।
ਹਾਂ, ਨਹੀਂ ਬੋਲਣਾ। ਜੇ ਤੈਨੂੰ ਮੈਂ ਕਹਿਤਾ ਨਾ, ਬੋਲਣਾ ਨਹੀਂ ਬਸ।
ਹੂੰ ਹੂੰ ਹੂੰ
ਮੈਂ ਬਸ ਕਰ।
ਇਹਦੇ ਪਰ
ਹਾਏ ਹਾਏ,
ਬਿੱਲ ਭਰਨਾ ਤੈਂ ਕਹਿੰਦੀ ਬਿੱਲ ਦੇਣਾ ਦੇਣਾ ਤਾਂ ਸੂਈ ਹੈ ਬਿੱਲ।
ਆ ਲੈ।
ਹਾਂ, ਬਸ ਚੱਲੀ ਜਾਣ ਦੇ ਬਾਤਾਂ ਨਹੀਂ।
ਆ ਲੈ, ਰੌਲਾ ਪੈ ਗਿਆ ਏਸੀਆਂ ਦਾ।
ਹਾਂ, ਕਹਿੰਦਾ ਚਲਾਉਣ ਨਹੀਂ ਦੇਣੇ।
ਕੀ ਹੋ ਗਿਆ ਹੁਣ? ਕਿਉਂ ਹੋਰ ਸ਼ੋਅ ਨੂੰ
ਇੱਥੇ ਦੇਖਣ ਨੂੰ ਸੁ- ਦੇਖਣ ਨੂੰ ਲਾਇਆ ਹੈ।
ਸ਼ੋਅ ਨੂੰ ਟੰਗੇ ਆ?
ਮੂੰਹ ਦੇਖਦੇ ਜਾ ਕਰਨ ਦੇ ਵਿੱਚ ਵੀ। ਹਾਂ, ਗੋਲੂ ਕੇ ਏਸੀ ਲੱਗੇ ਵੇ ਆ, ਤਿੰਨ ਚਾਰ ਲੱਗੇ ਵੇ ਆ ਉਹਨਾਂ ਦੇ ਤਾਂ ਏਸੀ।
ਮੈਂ ਚੁੱਪ ਕਰ।
ਨਹੀਂ, ਐਂ ਕਹਿਣਗੇ ਲੋਕ ਆ ਦੇਖਣ ਵਾਲੇ ਅਗਲੇ।
ਆ
ਦੋ ਬਾਹਰ ਆ ਕੇ ਮੰਜੇ ਤੇ ਮੈਂ ਤਾਂ ਕੋਠਿਆਂ ਤੇ ਮੈਂ ਮੰਜੇ ਡਾੜਾ ਕੇ।
ਰੁਕ ਜਾ, ਐਵੇਂ ਕਿਉਂ ਲੱਗਿਆ?
ਇਹ ਹੈਪੀ ਵਾਲਾ, ਹੈਪੀ ਵਾਲੀ ਸੋਲ ਬਣਦੀ ਆ।
ਐਵੇਂ
ਹਾਂ।
ਹਾਂ ਹੈਪੀ, ਹਾਂ ਹੈਪੀ ਦੇ ਬਰਫ਼ ਦੀਆਂ ਸੀਲੀਆਂ ਰੱਖ ਦੋ ਇਹਨੂੰ, ਬਰਫ਼ ਦੀਆਂ ਸੀਲੀਆਂ ਦੇ ਭਾਓ ਹੈ।
ਹੈਪੀ ਨੂੰ ਮਨ ਕਰਨ
ਹਾਂ ਚੱਲ।
ਖੇਤ ਆ ਗੇੜਾ ਇੱਥੇ ਮਾਂ ਨੂੰ ਕਿਤੇ ਖਾ ਜਿਹੜੇ ਤੇ ਮੋੜ ਤੱਕ ਜਾ ਕੇ ਦਿਖਾ ਆਇਆ ਲੱਗ ਜਾਂਦੀ ਕਰਨ ਹੁਣ ਕੋਲ।
ਆ ਫਿਰ ਕਰ ਦੋ ਟੇਬਲ ਅੰਦਰ।
ਇਹ ਹਜੇ ਨਹੀਂ ਹੋਣਾ।
ਉਹ ਨਹੀਂ ਕਰਨਾ, ਉਹ ਨਹੀਂ ਕਰਨਾ, ਫਿਰ ਤੁਹਾਨੂੰ ਟੇਬਲ ਕੀ ਕਹਿੰਦਾ ਪਿਆ।
ਆ ਇਹ ਬਾਹਲੀ ਸੋਲ ਹੋਈ ਵੀ ਆ ਉਹੀ
ਉਹ ਇੱਥੇ ਮੰਜੇ ਡਾਵਾਂਗੇ।
ਮੈਂ ਇਹ ਸੁਣ ਜਾਣੀ ਵੀ ਮੇਰੀ ਬਿਮਾਰੀ ਐ ਵੀ।
ਖਾਣ ਨੂੰ ਜਿਹੜਾ ਕਿਸੇ ਨੂੰ ਮਰਜ਼ੀ ਦੇ ਦੇ। ਹੁਣ ਇਹਦਾ ਰਾਤ ਡੈਡੀ ਦੇਖ ਲੈ ਕੀ ਕਰਦੀ, ਸਾਹ ਨਹੀਂ ਆਉਂਦਾ ਸੀ ਨਾ, ਹੁਣ ਕਹਿੰਦੀ ਸਮੋਸੇ ਨਹੀਂ ਲੈ ਕੇ ਆਏ। ਲੈ ਰਾਤ ਖੋਲਡ ਖੋਲਡ ਤੂੰ ਮੰਗੇ ਸਮੋਸੇ?
ਮੈਂ ਤੇ ਭੈਣ ਮੰਗਦੀ ਆ, ਮੈਂ ਨਹੀਂ ਕਿਹਾ। ਹਾਂ,
ਮੈਂ ਤਾਂ ਕੋਈ ਨਹੀਂ ਕਿਹਾ।
ਆ ਲੈ ਲੈ।
ਕਿਹਾ ਵਾ ਇਹਦੀ ਵਰਤੀ ਜਾਨੀ ਆ।
ਨਹੀਂ ਕਿਹਾ, ਨਹੀਂ ਕਿਹਾ।
ਹੈਪੀ ਹੌਲੀ ਬਾਤ ਕਰਿਆ ਕਰ, ਫੋਨ ਤੇ ਵੀ ਆਵਾਜ਼ ਬਣੀ ਜਾਂਦੀ
ਮੈਂ ਨਹੀਂ ਕਿਹਾ।
ਨਹੀਂ,
ਹੈਪੀ ਦਾ ਸੰਗ ਵਾਲਾ ਵੱਡਾ ਡੈਡੀ ਜੀ।
ਇਹ ਸਾਂਭ ਕੇ ਰੱਖੋ, ਡੈਗਣ ਵਾਲੇ ਆਏ।
ਕਾਹਦੇ ਵਾਲੇ ਆ?
ਡੈਂਗਣ।
ਉਹ ਕਾਹਦਾ ਏਸੀ ਲੱਗਿਆ ਆਪਣੇ?
ਉਹ ਗੋਦਰੇਜ।
ਗੋਦਰੇਜ, ਗੋਦਰੇਜ ਦਾ।
ਇਹ ਹੈਪੀ ਨੇ, ਹੈਪੀ ਨੇ ਬਾਹਲਾ ਮੂਹਰੇ ਹੋ ਕੇ ਲਵਾਇਆ ਯਾਰ।
ਮੈਂ ਪਹਿਲੇ ਆ ਕਿਹਾ ਸੀ, ਮੈਂ ਕਿਹਾ ਡੈਕਣ ਲੈ ਲਾ।
ਨਹੀਂ ਤੇ ਮੇਰੀ ਗੱਲ ਸੁਣ, ਇਹ ਕੌਣ ਲਵਾ ਜਾਂ ਲਾਰੇ ਲਾ ਲੈ ਜਦੋਂ ਵਿਆਹ 'ਚ ਕੰਮ ਆਉਣਗੇ ਤੁਹਾਡੇ।
ਹੂੰ
ਹਜੇ ਬਾਹਰ ਇਹਨੂੰ ਬਾਹਰ ਪਾਇਆ ਕਰੋ ਮੰਜਾ ਦਾ, ਕੂਲਰ ਲਾ ਕੇ, ਪੱਖਾ ਲਾ ਕੇ ਇਹਨੂੰ ਐਵੇਂ।
ਸਹੀ ਗੱਲ ਆ।
ਲੈ ਅੱਗੇ ਨੀ ਇੱਥੇ ਹੀ ਪੜਨਾ, ਹੁਣ ਬਾਹਰ ਕੂਲਰ ਸੋਸੇ ਵਾਸੇ ਬਾਹਰ ਲਾ ਕੇ
ਆਪਾਂ ਤਾਂ ਕੱਲ ਨੂੰ ਚਲੇ ਜਾਣਾ। ਅਸੀਂ ਕੱਲ ਨੂੰ ਚਲੇ
ਹਾਂ
ਕਰਨਾ।
ਜਾਣਾ, ਫਿਰ ਤੇ ਤੈਨੂੰ ਆਵਾਂਗੇ।
ਬਾਹਲੇ ਸੋਚੇ ਕਰਦੀ ਆ, ਬਾਹਲੇ ਸੋਚੇ ਕਰਦੀ ਆ।
ਐਵੇਂ ਜਾ ਨੀ ਪਰੇ ਅੱਗੇ ਰੋਕੇ ਸਾਂ ਨਾ, ਤਾਂ ਹੀ ਬਿਮਾਰੀਆਂ ਵੀ ਤਾਂ ਹੀ ਚੁੱਪਣ, ਲੱਤਾਂ ਵੀ ਤਾਂ ਹੀ ਜੁੜਦੀਆਂ ਵਾ ਏਸੀਆਂ ਚ।
ਹਾਂ
ਸਵੇਰੇ ਹੀ ਉਹ ਕਰ ਜਾ ਪਰੇ ਐਵੇਂ।
ਸਹੀ ਗੱਲ ਆ।
ਇਹ ਜਿਹੜਾ ਕੁਮਾਰੀ ਦਾ ਘਰ ਆ।
ਹੋਰ ਕੀ ਐ, ਐਵੇਂ ਲੱਤਾਂ ਬਾਹਾਂ ਜੁੜ ਜਾਂਦੀਆਂ ਨੇ ਐਵੇਂ।
ਹਾਂ ਰਾਤ ਭੱਜ ਭੱਜ ਕੇ ਅੰਦਰ ਵੀ ਵੜੀਆਂ। ਕੀ ਕਰਤਾ?
ਕਹਿੰਦੀ ਸੂਟ ਮਚਾਤਾ ਮੰਮੀ ਤੇਰਾ, ਉਹ ਪਾਟਿਆ ਵਾ ਸੀਗਾ।
ਲੈ ਚੱਕ, ਤੂੰ ਘਰੋਂ ਗਈ ਨਹੀਂ ਤੇ ਸੂਟ ਤੇਰੇ ਮਚਾਤੇ ਇਹਨਾਂ ਨੇ।
ਮੈਂ ਤਾਂ ਕੋਈ ਨੀ ਕਿਹਾ, ਮੈਂ ਤੈਨੂੰ ਕਿਹਾ ਵਾ।
ਹਾਂ
ਨਹੀਂ, ਮੈਂ ਚਾਹ ਪਾਟਿਆ ਵਾ ਸੀ, ਉਹ ਰੱਖਣਾ ਸਜਾ ਕੇ।
ਹਾਂ, ਇੱਕ ਸੀਸਾ ਭੰਨਤਾ ਲੈ ਬਾਬਿਆਂ ਦੇ ਫੁੱਟ ਦਾ।
ਕਿਹੜਾ ਸ਼ੀਸ਼ਾ ਭੰਨਤਾ? ਹੈਂ?
ਬਾਹਲੀ ਐ ਵਾ ਚੱਲ ਮੈਂ ਕਰਤਾ ਨੁਕਸਾਨ ਹੈ ਤੈਨੂੰ।
ਉਹ ਤਾਂ ਹੀ ਛੇਤੀ ਛੇਤੀ ਤਾਂ ਹੀ ਲੱਗੀ ਪਈ ਆ ਝਾੜੂ ਮਾਰਨ। ਮੈਂ ਵੀ ਕਿਹਾ ਨਾ ਪਿੱਛੇ ਝਾੜੂ ਮਾਰਦੀ ਨਹੀਂ ਇਹ।
ਤੇ ਕਿੱਥੇ ਹਰ ਦੇ ਦੇਖ ਐਵੇਂ।
ਆ ਸੂਟ ਮਚਾਤਾ ਤੇਰਾ। ਚੱਕ ਅੱਜ ਤਾਂ ਉਹ ਵੀ ਦਿਆਲ ਹੋਈ ਫਿਰ। ਇਹਨੂੰ ਨਹੀਂ ਕੁਛ ਕਹਿੰਦੀ ਉਹ। ਜੇ ਤੂੰ ਮਚਾਇਆ ਹੁੰਦਾ ਦੇਖਦੀ ਤੈਨੂੰ।
ਕਹਿੰਦੀ ਪਾਟਿਆ ਵਾ।
ਹਾਂ ਤੈਨੂੰ ਕਹੀ ਜਾਂਦਾ ਜੇ ਤੂੰ ਮਚਾਇਆ ਹੁੰਦਾ ਜਾਂ ਆਪਾਂ ਤੋਂ ਕੁਛ ਹੋਇਆ ਹੁੰਦਾ।
ਆਪਾਂ ਤਾਂ ਮਚਾਉਂਦੇ ਨੇ, ਆਪਾਂ ਤਾਂ ਕਿਸੇ ਚੀਜ਼ ਨੂੰ ਹੱਥ ਨੀ ਲਾਉਂਦੇ ਨਾ।
ਹਾਂ ਹੈਪੀ ਨੂੰ ਨਹੀਂ ਉਹ ਕੁਛ ਕਹਿੰਦੀ। ਹੈਪੀ ਦਾ ਜਾਏ ਆਹ ਸੂਟ ਲਾ ਦੇ, ਇਹ ਮਚਾ ਦੇ, ਇਹਨੇ ਤਾਂ ਵੀ ਨਹੀਂ ਕੁਛ ਕਹਿਣਾ।
ਲੈ ਫਿਰ ਪਾਟ ਲੜੂਗੀ।
ਦੇਖ ਲਈ ਲੈ, ਸ਼ਰਤ ਲਾ ਲਾ, ਸ਼ਰਤ ਲਾ ਲਾ।
ਲੈ ਲੜੂਗੀ, ਲੜੂਗੀ। ਆ ਇਹਨੂੰ ਇਹਨੂੰ ਕਹਿਤਾ, ਕਹਿੰਦੀ ਆ ਕੀ ਕਰਨਾ।
ਤੈਨੂੰ ਮੈਂ ਆ ਰਿਆ ਆ ਵੀ ਪਾਟਿਆ ਪਿਆ ਹੈ ਵੀ ਇਹ ਮਚਾ ਦੇ ਸੂਟ। ਲੈ
ਆ ਚੱਕਣਾ ਚਾਰ ਸੌ ਰੁਪਏ ਲੱਗ ਗਿਆ ਤੇਰੇ ਫੋਨ ਤੇ।
ਲੈ ਗਿਆ ਸੁੱਕਿਆ ਜਿਹੜੇ ਪਿਆ।
ਕਾਹਦੇ ਤੇ ਫੋਨ ਤੇ ਉਹ ਕਹਿੰਦਾ ਹੁਣ ਮੈਂ ਡੈਡੀ ਕਹਿੰਦਾ ਫੋਨ ਨਹੀਂ ਦਿਆ ਕਰਨਾ, ਚਲਾਉਣੋਂ ਨਹੀਂ ਹਟਦੀ, ਚਾਰ ਹਜ਼ਾਰ ਲੱਗ ਗਿਆ।
ਰਾਤ ਲਾ ਕੇ ਜਾਂਦੇ।
ਓਏ ਵੀਹ ਹਜ਼ਾਰ ਦੀ ਨਵੀਂ ਪਲੱਗ ਲਿਆਂਦਾ ਨਵਾਂ ਪਾਇਆ।
ਹਾਂ
ਆਹ ਦੇਖ ਲਾ, ਓਏ ਆਹ ਦੇਖ ਲਾ,
ਹਾਏ, ਸੌ ਰੁਪਏ ਦਾ ਉਧਰੀ। ਚਾਰ ਸੌ ਦਾ ਆਇਆ
ਹਾਂ
ਆਹ ਦੇਖ ਲਾ ਪਿਆ।
ਰੀਜਨਲ।
ਹਾਂ
ਚਾਰ ਸੌ,
ਚਾਰ ਸੌ।
ਹੁਣ ਉਹ ਕਹਿੰਦਾ ਡੈਡੀ ਕਹਿੰਦਾ ਮੈਂ ਵੱਧ ਦੇਖਿਆ ਕਰਨਾ, ਤੈਨੂੰ ਘੱਟ।
ਚਾਰ ਸੌ।
ਅੱਗੇ ਵੀ ਵੱਧ ਹੀ ਦੇਖਦਾ, ਅੱਗੇ ਕਦੋਂ ਮੈਂ ਘੱਟ ਦੇਖਦਾ।
ਹੂੰ, ਅਸਲ 'ਚ ਨਾ ਹੈਪੀ ਨੇ ਵੱਧ ਖਰਾਬ ਕੀਤਾ ਫੋਨ। ਹੈਪੀ ਫੋਨ ਲਾਉਣਾ ਨਹੀਂ ਹਟਦੀ, ਉਹ ਬਿੰਦ ਕਬਾਦੋ ਫਿਰ ਚਾਰਜ ਲਾਉਣਾ ਪੈਂਦਾ ਉਹਨੂੰ। ਚਾਰਜ ਹੈਪੀ ਨੇ ਖਰਾਬ ਕਰਾਇਆ ਤੁਹਾਡਾ ਫੋਨ ਦਾ।
ਹੈਪੀ ਨਾਲ ਜਿਉਂ ਲੱਗਦੀ।
ਹਾਂ, ਇਹ ਨਹੀਂ ਕੱਟਦੀ ਫੋਨ ਜਮਾਂ ਹੀ।
ਇਹ ਨਹੀਂ ਸਾਹ ਲੈਂਦੀ।
ਹਾਂ, ਹਾਏ ਕੀ ਹਾਏ, ਸਾਹ ਹੀ ਨਹੀਂ ਲੈਂਦੀ।
ਹਾਏ, ਇੱਕ ਟਾਈਮ ਲਾਉਣੀ ਆ, ਇੱਕ ਟਾਈਮ।
ਇੱਕ ਟਾਈਮ, ਇੱਕ ਟਾਈਮ ਹੀ ਉਹੀ ਤਿੰਨ ਘੰਟੇ ਸਮੋਸੇ ਖਾਣੇ ਆ ਲੈ ਕੰਮੇ ਕਹਿੰਦੀ।
ਹਾਂ।
ਆ ਲੈ, ਅੱਜ ਤਾਂ ਡੈਡੀ ਵੀ ਦਿਆਲ ਹੋ ਗਿਆ ਓਏ। ਤੂੰ ਤਾਂ ਖਾਣੇ ਨਹੀਂ ਹਨਾ, ਤੈਨੂੰ ਤਾਂ ਖੋੜ ਖੋੜ, ਤੈਨੂੰ ਵੀ ਖੋੜ ਖੋੜ ਹੀ ਹੈਗੀ ਆ।
ਓਏ, ਮੈਨੂੰ ਤਾਂ ਐਵੇਂ ਕਹੇ ਨਾ ਖੋੜ ਖੜ, ਮੈਨੂੰ ਕਿੱਥੇ ਖੋੜ ਖੜਾ।
ਸਮੋਸਾ ਤਾਂ ਖਾ ਲਾ, ਜੇ ਰਾਤ ਨੂੰ ਇੰਜਣ ਚਲਾਇਆ ਨਾ ਫਿਰ ਦੇਖੀ।
ਮੇਰੇ ਕਿਆ ਘੋਟਣੀ ਘਾਟਣੀ ਉਹ ਦੇ ਦੀ ਨਾ।
ਹਾਂ, ਇਹਦੇ ਸੰਗ ਚ ਹੀ ਦੇ ਦੇਣੀ ਆ, ਆਪੇ ਟਿਕੀ ਰਹੂ ਫਿਰ।
ਪੈਣੀ ਬਾਹਲੀ ਰਾਤ ਨੂੰ ਹੀ ਖੰਘ ਛੱਡਦੀ ਆ।
ਮੈਂ ਆ ਦਿਨੇ ਫਿਰ ਮੂੰਹ ਚੱਲਦਾ, ਰਾਤ ਨੂੰ ਮੂੰਹ ਬੰਦ ਹੋ ਜਾਂਦਾ।
ਉਹਨਾਂ ਦੇ ਕਾਂ ਕੋਲ ਆਈ ਦਾ ਮੁੰਡਾ ਆਂ ਜੋ ਕਰ ਰਹਿੰਦਾ ਵਾ।
ਉਹਦਾ ਜਰਮਨ ਸ਼ੈਫ ਆ, ਉਹ ਸੁੰਘਦਾ ਰਹਿੰਦਾ ਕੁਛ ਨਾ ਕੁਛ ਐਂ ਐਂ ਕਰਕੇ।
ਹਾਂ ਡੈਡੀ।
ਬਾਹਲਾ ਨੱਕ ਫਲਾਉਂਦਾ ਉਹ ਵੀ ਯਾਰ, ਨੱਕ ਦੇਖ ਉਹਦਾ ਕਿੱਡਾ ਹੋਇਆ ਪਿਆ। ਚਾਹੇ ਦੋ ਉਂਗਲਾਂ ਐ ਇਕੱਠੀਆਂ ਨੱਕ 'ਚ ਪਾ ਦੇ ਐ ਦੀਪੇ ਦੇ ਐ।
ਪੀੜੀ ਥੱਲੇ ਆ ਕੇ ਡਿੱਗ ਗਈ।
ਕੀੜੀ ਫੁੱਟੀ ਨਾ ਓਏ, ਝੂਠ ਮਾਰਦੀ ਆ ਤੂੰ। ਹਾਂ, ਉਹਦਾ ਸੀਸਾ ਭੰਤਾ ਜੇ ਕਰਤਾ ਕਾਂਡ ਬਾਬਿਆਂ ਦੀ ਫੋਟੋ ਦਾ।
ਸ਼ੀਸ਼ਾ ਭੰਤਾ ਹੈ ਉਹਨੇ ਬਾਬਿਆਂ ਦੀ ਫੋਟੋ ਦਾ ਯਾਰ।
ਅੱਜ ਚੜੇ ਉਹ ਪਾ ਸੀਸਾ ਟੁੱਟੇ ਮਾੜਾ ਹੁੰਦਾ।
ਆ
ਜੋ ਤੁਸੀਂ
ਜਾ ਜਾਓ ਐਵੇਂ ਹੀ। ਜਦੋਂ ਲੈਣੀ,
ਮੈਂ ਤਾਂ ਕੋ- ਮੈਂ ਬਸ ਅੱਜ ਬਸ ਕੁਛ ਕਰਨਾ ਨਹੀਂ, ਡੱਕਾ ਨਹੀਂ ਥੋੜੇ, ਮੈਂ ਤਾਂ ਬਸ ਕੱਲ ਚੱਲਣੀ ਆਪਦਾ।
ਜਦੋਂ ਚੀਜ਼ ਜਦੋਂ ਚੀਜ਼ ਲੈਣੀ ਪੈਂਦੀ ਉਦੋਂ ਪਤਾ ਲੱਗਦਾ ਵਾ ਵੀ
ਹਾਂ,
ਆਪਦਾ ਕਰੋ ਨਾ ਕਰੋ ਬਸ।
ਕਿਵੇਂ ਆਉਂਦੀ ਆ, ਜਿਵੇਂ ਆਉਂਦੀ ਆ।
ਚੀਜ਼ਾਂ ਸਹੀ ਗੱਲ ਆ, ਇਹਦਾ ਤੋੜਨ ਤੇ ਜ਼ੋਰ ਦਿੱਤਾ ਇਹਦਾ।
ਨਹੀਂ, ਜਦੋਂ ਲੈਣੀ ਪੈਂਦੀ ਨਾ ਉਦੋਂ ਪਤਾ, ਜਾ ਕੇ ਦੁਕਾਨ ਤੇ ਖੜ ਪੁੱਛ ਵੀ ਕੀ ਰੇਟ ਆ, ਫੇਰ ਪਤਾ ਲੱਗਦਾ ਵਾ ਵੀ ਚੀਜ਼ਾਂ ਕਿਵੇਂ ਬਣਦੀਆਂ ਵਾ।
ਹਾਂ,
ਅੱਛਾ, ਫਿਰ ਕੋ ਥੱਲੇ ਚੱਕ ਲੈਂਦੀਆਂ ਥੱਲੇ ਵੀ।
ਹਾਂ, ਤੇ ਸਾਨੂੰ ਕੋ ਤੂੰ ਤਾਂ ਬੈਠੀ ਤੇ ਆਏ ਮਾਰੇ ਸਾਥ ਤਾਂ ਮੇਰੇ ਸਿਰ ਭੰਨ ਦੇਣੇ ਸੀਗੇ, ਉੱਥੇ ਚੜ ਗਈ ਪਿਆ ਵੀ ਮੈਨੇ ਆਏ ਮਾਰੇ ਚੜ ਜਾ ਕੇ।
ਇਹਦਾ ਬਈ ਅੱਜ ਇਹਦਾ ਫਿਰ ਬਾਕੀ ਵੀ ਤੂੰ ਘਰੋਂ ਨਿਕਲੀ ਨਹੀਂ ਮੰਮੀ ਐ ਤੇ ਇਹਦਾ ਕੰਮ ਕਰਤਾ ਹੈਪੀ ਨੇ।
ਇਹ ਗਾਂਧੀ ਬਥੇਰਾ ਸੀ।
ਹਾਂ, ਉਹ ਦੇਖ ਲੈ, ਇਹ ਵੀ ਦੋਹੇ ਪਾਸੇ ਹੋ ਜਾਂਦੀ ਆ।
ਇਹ ਦੋਹੇ ਪਾਸੇ ਗਈ ਤੇ ਅੱਲੜ ਅੱਲੜ ਕਿੰਨਾ ਚੜਿਆ ਪਿਆ ਸੀ ਨਾ ਉੱਤੇ ਸਹਿ ਤੇ ਟਾਂਟ ਤੇ।
ਹੂੰ ਹਾਏ ਹਾਏ, ਹੈਪੀ ਤਾਂ ਰੋਣ ਵਰਗੀ ਕਰਤੀ ਯਾਰ ਤੂੰ।
ਨਹੀਂ ਨਹੀਂ, ਕੁਛ ਨੀ, ਟਾਟਾ ਇੱਥੇ ਥੋੜਾ ਵਾ ਜਿਹ ਚ ਭੂਰਾ ਆਇਆ ਸੀ।
ਉਹ ਤਾਂ ਆਹ ਨਹੀਂ ਸੇ ਟੈਚੀ ਸੋ ਡੈਡੀ ਅੱਡ ਲਾਈ ਜਾਂਦਾ ਸੀਖਾਂ।
ਉਹ ਡੈਡੀ ਮੇਰੀ ਗੱਲ ਸੁਣ, ਜੀ ਚ ਭੂਰਾ ਜਿਹਾ ਹੁੰਦਾ ਵਾ, ਭੂਰੇ ਵਾਲਾ, ਰਜਾਈ ਵਾਲਾ,
ਤਾਂ ਪਿਆ ਸੀ ਤੇ ਆਪਣੇ ਰਜਾਈਆਂ ਵਾਲਾ ਨਹੀਂ ਸੀ, ਕਾਗਜ਼ ਵਾਲਾ ਜਿਹੜਾ ਸੀ।
ਜੈਪ ਵਾਲਾ।
ਜੇ।
ਕਪੀ ਜਾਂਦੇ ਆ ਇਹ।
ਇਹ।
ਇਹ ਕਿੱਥੋਂ? ਤੂੰ ਤਾਂ ਨਹੀਂ ਚੱਕਿਆ ਸਮੋਸਾ?
ਨਾ, ਮੈਂ ਤਾਂ ਖਾ ਵੀ ਲਿਆ, ਰੱਜ ਵੀ ਲਈ, ਦੋ ਖਾ ਲਏ ਮੈਂ ਤਾਂ ਇੱਕ ਦੇ।